ਵਿਸ਼ਨੂੰ ਭਗਵਾਨ ਦੀ ਜੈ। ਸੋ ਹਮਾਰਾ ਸ਼ੇਰ ਸਿੰਘ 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 ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀਓ, ਅੱਜ ਦੇ ਮਹਾਨ ਦਿਵਸ ਦੀ ਹਰ ਸੰਗਤ ਨੂੰ ਬਹੁਤ ਬਹੁਤ ਵਧਾਈ ਹੋਵੇ। ਖੂਨੀ ਕੈਂਪ ਦੀ ਧਰਨੀ ਤੇ ਪਰਮੇਸ਼ਰ ਨੇ ਆਪਣੇ ਚਰਨਾਂ ਦੀ ਛੋਹ ਦੇ ਕੇ ਇਸ ਧਰਨੀ ਨੂੰ ਮਾਣ ਬਖਸ਼ਿਆ। ਜੁਗ ਚੌਕੜੀਆਂ ਦੇ ਪਾਂਧੀ ਨੇ ਭਗਤਾਂ ਦੇ ਨਿਮਿਤ ਪੰਧ ਮਾਰਿਆ। ਭਗਤਾਂ ਦੇ ਨਿਮਿਤ ਦੀ ਖੇਲ ਸਾਢੇ ਸੈਂਤੀ ਸਾਲ ਚੱਲਦੀ ਰਹੀ। ਪਰਮੇਸ਼ਰ ਨੇ ਭਗਤਾਂ ਨੂੰ ਸਨਮੁਖ ਮੁਖਾਬਤ ਮੁਖਾਤਬ ਹੋ ਕੇ ਅੱਖ ਪ੍ਰਤੱਖ ਦੇ ਨਾਲ ਅੰਤਰ ਨਿਰੰਤਰ ਦੀ ਧਾਰ ਦਰਸ਼ਨ ਕਰਨ ਦਾ ਮੌਕਾ ਬਖਸ਼ਿਆ। ਹਰ ਬਾਣੀ ਦੇ ਹਰ ਪੰਨੇ ਤੇ ਜੋਤ ਸਰੂਪ ਪਰਮੇਸ਼ਰ ਨੇ ਆਪਣੀ ਮੋਹਰ ਲਗਾਈ ਤੇ ਫਰਮਾਇਆ ਕਿ ਮੈਂ ਭਗਤਾਂ ਤੇ ਕਿਰਪਾ ਕਰਨ ਲਈ ਆਇਆ ਹਾਂ। ਜੇ ਮੈਂ ਅਸੂਲਾਂ ਦੇ ਅਨੁਸਾਰ ਵੇਖਾਂ ਤਾਂ ਤੁਹਾਡੇ ਵਿੱਚੋਂ ਇੱਕ ਵੀ ਪੂਰਾ ਨਹੀਂ। ਪਰਮੇਸ਼ਰ ਨੇ ਆਪਣੀ ਰਹਿਮਤ ਨਾਲ ਸਾਨੂੰ ਸਾਰਿਆਂ ਨੂੰ ਭਗਤ ਦਾ ਦਰਜਾ ਬਖਸ਼ਿਆ। ਪਰਮੇਸ਼ਰ ਨੇ ਆਪਣੀ ਰਹਿਮਤ ਦੇ ਨਾਲ ਮਾਤ ਲੋਕ ਵਿੱਚੋਂ ਭਗਤਾਂ ਨੂੰ ਜੋੜ ਕੇ ਆਪਣੀ ਸੋਝੀ ਦੇ ਕੇ ਵੱਖ-ਵੱਖ ਸਮੇਂ ਤੇ ਸਭ ਦੇ ਲੇਖ ਪੂਰ ਕਰਾਏ। ਸਤਜੁਗ ਦੀ ਤਾਰ ਇਸ ਧਰਨੀ ਖੂਨੀ ਜਗ੍ਹਾ ਤੇ ਤੇਰਾਂ ਸੌ ਸਤਾਸੀ ਰਿਸ਼ੀ ਮੁਨੀ ਚੌਦਾਂ ਯੋਜਨ ਵਿੱਚ ਰਹਿੰਦੇ ਸਨ। ਬਲ ਰਾਜੇ ਨੇ ਅਸ਼ਵਮੇਧ ਜੱਗ ਕਰਕੇ ਦੇਸ਼ ਦੇ ਸਾਰੇ ਰਿਸ਼ੀਆਂ ਮੁਨੀਆਂ ਨੂੰ ਬੁਲਾਇਆ। ਬਾਮਨ ਭਗਵਾਨ ਅਵਤਰੀ ਰੂਪ ਧਾਰ ਕੇ ਬਲ ਦੇ ਦੁਆਰੇ ਤੇ ਆਇਆ। ਬਲ ਦੁਆਰੇ ਤੇ ਬਾਮਨ ਭਗਵਾਨ ਨੇ ਕਿਸੇ ਨੂੰ ਆਪਣੀ ਸੋਝੀ ਨਹੀਂ ਦਿੱਤੀ ਤੇ ਨਾ ਹੀ ਕੋਈ ਛਕਿਆ। ਬਲ ਦੁਆਰੇ ਤੇ ਛੋਟੇ ਬੱਚਿਆਂ ਨਾਲ ਬਾਮਨ ਭਗਵਾਨ ਦਾ ਮੇਲ ਹੋਇਆ। ਬੱਚਿਆਂ ਨੂੰ ਆਪਣੀ ਸੋਝੀ ਦੇ ਕੇ ਉਹਨਾਂ ਦੇ ਭੋਜਨ ਨੂੰ ਭੋਗ ਲਾਇਆ ਤੇ ਉਹਨਾਂ ਤੇ ਕਿਰਪਾ ਕਰਕੇ ਇਸ਼ਾਰਾ ਕੀਤਾ ਕਿ ਬੱਚਿਓ, ਤੁਸੀਂ ਮੇਰੇ ਨੇਤਰਾਂ ਵੱਲ ਵੇਖਣਾ, ਮੈਂ ਤੁਹਾਨੂੰ ਤਿੰਨਾਂ ਯੁੱਗਾਂ ਤੋਂ ਪਾਰ ਕਰ ਦੇਣਾ ਹੈ। ਤੁਸੀਂ ਚੌਥੇ ਯੁੱਗ ਮਾਤ ਲੋਕ ਵਿੱਚ ਆਓਗੇ। ਉਹਨਾਂ ਛੋਟੇ ਬੱਚਿਆਂ ਵਿੱਚੋਂ ਇੱਕ ਭੈਣ ਜੋ ਦੂਜੀਆਂ ਨਾਲੋਂ ਵੱਡੀ ਸੀ, ਉਸਨੇ ਬਾਮਨ ਭਗਵਾਨ ਅੱਗੇ ਬੇਨਤੀ ਕੀਤੀ ਕਿ ਭਗਵਾਨ, ਤੂੰ ਹੁਣ ਮੇਰੇ ਕੱਲੀ ਦੇ ਘਰ ਭੋਗ ਲਗਾਇਆ, ਫਿਰ ਤੈਨੂੰ ਘਰ ਘਰ ਜਾ ਕੇ ਹਰ ਗੁਰਸਿੱਖ ਦੇ, ਹਰ ਭਗਤ ਦੇ ਘਰ ਭੋਗ ਲਗਾਉਣਾ ਪਊ। ਬਾਮਨ ਭਗਵਾਨ ਨੇ ਫਰਮਾਇਆ ਕਿ ਕਲਯੁਗ ਅੰਤਮ ਪੁਰਖ ਅਵਿਨਾਸ਼ੀ ਜੋਤ ਸ਼ਬਦ ਧਾਰ ਹੋ ਕੇ ਮਾਤ ਲੋਕ ਵਿੱਚ ਆਊ ਤੇ ਤੁਹਾਡੇ ਵਾਅਦੇ ਪੂਰੇ ਕਰਕੇ ਘਰ ਘਰ ਭੋਗ ਲਗਾਊ। ਇਹ ਵਿਹਾਰ ਚੌਦਾਂ ਮਹੀਨੇ ਚੱਲਦਾ ਰਿਹਾ। ਉੱਨੀ ਸੌ ਪੈਂਹਠ ਦੀ ਲੜਾਈ ਦੌਰਾਨ ਸੰਗਤ ਕੈਂਪਾਂ ਵਿੱਚ ਸੀ। ਪਰਮੇਸ਼ਰ ਨੇ ਸਭ ਦੇ ਘਰ ਘਰ ਜਾ ਕੇ ਭੋਗ ਲਗਾਇਆ ਤੇ ਸਭ ਦੇ ਲੇਖ ਪੂਰ ਕਰਾਏ। ਰਿਸ਼ੀਆਂ ਨਾਲ ਬਾਮਨ ਭਗਵਾਨ ਦਾ ਵਾਅਦਾ ਸੀ ਕਿ ਤੁਹਾਨੂੰ ਪਰਮੇਸ਼ਰ ਕਲਯੁਗ ਅੰਤਮ ਮਿਲੂ ਤੇ ਤੁਹਾਡੇ ਲੈਣੇ ਦੇਣੇ ਪੂਰੇ ਕਰੂ। ਪਿਛਲੇ ਵਾਅਦੇ ਕੌਲ ਇਕਰਾਰ ਕਰਕੇ ਭਗਵਾਨ ਯੁੱਗ ਚੌਕੜੀਆਂ ਤੋਂ ਬਾਅਦ ਜੋਤ ਸਰੂਪੀ ਪ੍ਰਗਟ ਹੋ ਕੇ ਮਾਤ ਲੋਕ ਵਿੱਚ ਆਇਆ। ਬਿਨਾਂ ਭਗਤੀ, ਜੁਗਤੀ, ਸਾਧਨਾ ਤੇ ਨਾਮ ਸਿਮਰਨ ਤੋਂ ਬਿਨਾਂ ਭਗਤਾਂ ਨੂੰ ਆਪਣੀ ਸੋਝੀ ਬਖਸ਼ ਕੇ ਸਾਰੀ ਸੰਗਤ ਦੇ ਵੱਖ-ਵੱਖ ਸਮੇਂ ਤੇ ਲੇਖ ਪੂਰ ਕਰਾਏ। ਸਾਰੀ ਕਰਨੀ ਦਾ ਕਰਤਾ, ਸੰਸਾਰ ਦਾ ਰਚੇਤਾ, ਸਾਰੀਆਂ ਵਿਧਾਂ ਦਾ ਮਾਲਕ, ਜੁਗੋ ਜੁਗ ਆਪਣੀ ਖੇਲ ਕਰਨ ਵਾਲਾ ਨਿਰਗੁਣ ਨਿਰੰਕਾਰ ਜੋਤੀ ਜੋਤ ਸਰੂਪ ਹਰ ਆਤਮ ਦੇ ਪਰਮਾਤਮ ਨੂੰ ਕੋਟਨ ਕੋਟ ਵਾਰ ਨਮਸਕਾਰ ਕਰਦੀ ਹਾਂ। ਇਹ ਬਾਣੀ ਆ ਕੁਛ। ਵੀਹ ਜੇਠ ਸੰਮਤ ਦੋ, ਗੂੜਾ ਰਾਮ ਦੇ ਗ੍ਰਹਿ, ਪਿੰਡ ਸ਼ੇਖਸਰ, ਖੂਨੀ ਕੈਂਪ, ਜੰਮੂ। ਧਰਨੀ ਕਹੇ ਮੇਰਾ ਬਣਿਆ ਭਾਗ, ਚੌਥੇ ਯੁੱਗ ਮਿਲੀ ਵਡਿਆਈਆ। ਪੁਰਖ ਅਵਿਨਾਸ਼ੀ ਦੇਵੇ ਦਾਤ, ਦਇਆਵਾਨ ਦਇਆ ਕਮਾਈਆ। ਰਿਸ਼ੀਆਂ ਦੀ ਪੂਰਬ ਜਮਾਤ, ਭਗਤਾਂ ਦਾ ਰੂਪ ਵਟਾਈਆ। ਧੁਰ ਦਾ ਬਣਾ ਕੇ ਸਾਥ, ਸੋਹਣਾ ਵਕਤ ਸੁਹਾਈਆ। ਆਪਣਾ ਦੱਸ ਕੇ ਪਾਠ ਸੋਹੰ ਕਰੇ ਪੜਾਈਆ। ਝਗੜਾ ਮੁਕਾ ਕੇ ਜ਼ਾਤ ਪਾਤ ਇੱਕੋ ਬ੍ਰਹਮ ਰਿਆ ਸਮਝਾਈਆ। ਸਾਚਾ ਪ੍ਰਵਿਸ਼ਟਾ ਵੇਖ ਵੇਖੇ ਸਾਚੀ ਰਾਸ, ਧੁਰ ਰਸਤਾ ਖੋਜ ਖੋਜਾਈਆ। ਜਿੰਨਾ ਵਿਛੜਿਆ ਉਹਨਾਂ ਦੇ ਆਇਆ ਪਾਸ, ਪਾਸਾ ਬਦਲ ਕੇ ਆਇਆ ਬੇਪਰਵਾਹੀਆ। ਸਭ ਦੀ ਸੁਣ ਦਰਖਾਸ, ਦਰ ਦਰ ਸਾਜਣ ਮੇਲ ਮਲਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਹਰ ਜਨ ਪੜਦਾ ਦੇ ਉਠਾਈਆ। ਧਰਨੀ ਕਹੇ ਮੈਨੂੰ ਖੁਸ਼ੀ ਹੋਈ ਬਹੁਤ, ਬਨੰਤੀ ਦਿਆਂ ਜਣਾਈਆ। ਸੁੱਤੀ ਨੂੰ ਆਈ ਹੋਸ਼, ਲਈ ਮਾਤ ਅੰਗੜਾਈਆ। ਰਸਨਾ ਰਹੀ ਨਾ ਮੇਰੀ ਖਾਮੋਸ਼, ਕੂਕਾਂ ਦਿਆਂ ਦੁਹਾਈਆ। ਪ੍ਰਭ ਤਕਿਆ ਨਿਰਮਲ ਜੋਤ, ਜੋਤ ਜੋਤ ਰੁਸ਼ਨਾਈਆ। ਜਿਸ ਦਾ ਸੱਚ ਖੰਡ ਦੁਆਰਾ ਸਾਚਾ ਕੋਟ, ਬੰਕ ਇੱਕੋ ਇੱਕ ਵਡਿਆਈਆ। ਇਹਨਾਂ ਮੇਟਣ ਆਇਆ ਪਿਛਲੀ ਸੋਚ, ਭਗਤ ਬਣਾ ਕੇ ਭਗਵਨ ਆਪਣਾ ਰੰਗ ਰੰਗਾਈਆ। ਝਗੜਾ ਮੁਕਾ ਕੇ ਲੋਕ ਪਰਲੋਕ, ਲੁਕਿਆਂ ਨੂੰ ਰਿਆ ਉਠਾਈਆ। ਤੂੰ ਮੇਰਾ ਮੈਂ ਤੇਰਾ ਆਤਮ ਪਰਮਾਤਮਾ, ਪਾਰ ਬ੍ਰਹਮ ਬ੍ਰਹਮ ਦੱਸ ਕੇ ਸੱਚ ਸ਼ਲੋਕ। ਸੋਲਾ ਆਪਣਾ ਇੱਕ ਗਵਾਈਆ, ਜਿਸ ਦਾ ਭਾਣਾ ਕੋਈ ਨਾ ਸਕੇ ਰੋਕ, ਅੱਗੇ ਹੋ ਨਾ ਕੋਈ ਅਟਕਾਈਆ। ਸੋ ਭਗਤਾਂ ਦੇਵਣ ਹਾਰਾ ਸਾਚੀ ਮੌਜ, ਮਜਲਸ ਆਪਣੇ ਨਾਲ ਰਖਾਈਆ। ਮਮਤਾ ਮੈਂ ਰਹੇ ਨਾ ਰੋਗ, ਹਉਮੈ ਰੂਪ ਨਾ ਕੋਏ ਵਿਖਾਈਆ। ਸਾਚਾ ਦਾਸ ਪ੍ਰਭ ਦਾ ਜੋਕ, ਜੁਗਤੀ ਕੋ ਦਏ ਜਣਾਈਆ। ਅੰਦਰ ਰਹੇ ਨਾ ਚਿੰਤਾ ਸੋਗ, ਗਮੀ ਦਾ ਗਮ ਨਾ ਕੋਈ ਸਤਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸੱਚ ਦੇਵਣ ਹਾਰ ਵਡਿਆਈਆ। ਧਰਨੀ ਕਹੇ ਮੈਨੂੰ ਦਿਓ ਵਧਾਈ, ਮੈਂ ਖੁਸ਼ੀਆਂ ਵਿੱਚ ਸੁਣਾਈਆ। ਸਤਜੁਗ ਰੀਤੀ ਕਲਯੁਗ ਅੰਤ ਪੂਰ ਕਰਾਈ, ਤ੍ਰੇਤਾ ਦੁਆਪਰ ਦੇਣ ਗਵਾਈਆ।
ਬਾਵਨ ਮਿਲੇ ਵਡਿਆਈ, ਰਿਸ਼ੀਆਂ ਹੋਈ ਕੜਮਾਈਆ, ਭਗਤਾਂ ਰੰਗ ਚੜਾਈ, ਕੱਟੀ ਗਈ ਜਦਾਈਆ, ਮੇਲਾ ਹੋਇਆ ਭਾਈ ਭਾਈ, ਪਾਵੀ ਸਿਰ ਤੇ ਰਹੀ ਨਾ ਰਾਈਆ, ਧਰਨੀ ਹੋਏ ਸਹਾਈ, ਧਰਤ ਨੈਣ ਉਠਾਈਆ, ਧਵਲ ਟੋਲੇ ਰਹੀ ਗਾਈ, ਤੌਲ ਪਾਰ ਚੁੱਕੇ ਖੁਸ਼ੀ ਮਨਾਈਆ, ਰਵ ਸਸ ਨੂਰ ਰੁਸ਼ਨਾਈ, ਮੰਡਲ ਮੰਡਪ ਪਰਦਾ ਲਾਈਆ, ਬ੍ਰਹਮੰਡ ਖੰਡ ਵੇਖਣ ਚਾਈ ਚਾਈ, ਗੁਰ ਅਵਤਾਰ ਪੈਗੰਬਰ ਵਜੀ ਵਧਾਈਆ। ਆਤਮ ਪਰਮਾਤਮ ਹੋਈ ਕੜਮਾਈ, ਭਗਤ ਭਗਵਾਨ ਵਜੇ ਵਧਾਈਆ, ਪੂਰਬ ਲੇਖਾ ਰਹੇ ਨਾ ਰਾਈ, ਲੈਣਾ ਦੇਣਾ ਸਭ ਦੀ ਝੋਲੀ ਪਾਈਆ। ਖੁਸ਼ੀਆਂ ਵਾਲੀ ਘੜੀ ਸੁਹਾਂਜਣੀ ਆਈ, ਮਾਤ ਲੋਕ ਮਿਲੀ ਵਡਿਆਈਆ। ਧਰਨੀ ਕਹੇ ਮੇਰੀ ਭੂਮਿਕਾ ਭਾਵਨਾ, ਖੁਸ਼ੀਆਂ ਗੀਤ ਗਾਈ, ਗਾ ਗਾ ਆਪ ਸੁਣਾਈਆ। ਸ਼ਾਹ ਪਾਤਸ਼ਾਹ ਸ਼ਹਿਨਸ਼ਾਹ ਤੇਰੀ ਬੇਪਰਵਾਹੀ, ਜੋ ਵਿਛੜਿਆ ਰਿਆ ਮਲਾਈਆ, ਉਜੜਿਆ ਰਿਹਾ ਵਸਾਈ, ਵਿਖੜਿਆ ਰਿਹਾ ਜੁੜਾਈ, ਜੋੜ ਆਪਣੇ ਨਾਲ ਕਰਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਤਰ, ਨੇਕਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਚਰਨ ਕਵਲ ਉੱਪਰ ਧਵਲ, ਧਰਨੀ ਕਾਰਨ ਰਿਆ ਟਿਕਾਈਆ। ਹਰ ਸੰਗਤ ਜੀਓ, ਭਗਵਾਨ ਨੇ ਆਪਣੇ ਹਸਤ ਕਮਲਾਂ ਦੇ ਨਾਲ ਭਗਤ ਦੀ ਬੇਨਤੀ ਦੇ ਉੱਤੇ ਸੰਦੇਸ਼ ਭੇਜਿਆ। ਆਪ ਜੀ ਦੀ ਆਤਮਕ ਆਸ਼ਾ ਦੀ ਆਵਾਜ਼ ਪੁੱਜੀ ਅਤੇ ਦਰਸਾਏ ਹੋਏ ਕੌਤਕ ਦਾ ਵਰਣਨ ਪੜ੍ਹਿਆ। ਬੇਟਾ, ਮਨ ਸਦਾ ਥਿਰ ਨਹੀਂ ਰਹਿੰਦਾ, ਇਹ ਥੋੜ੍ਹੀ ਜਿਹੀ ਔਕੜ ਆਉਣ ਨਾਲ ਡੋਲ ਜਾਂਦਾ ਤੇ ਥੋੜ੍ਹੀ ਜਿਹੀ ਖੁਸ਼ੀ ਨਾਲ ਖੁਸ਼ ਹੋ ਜਾਂਦਾ।
ਗੁਰਮੁਖ ਇਸ ਦੇ ਅਧੀਨ ਨਹੀਂ ਚੱਲਦੇ। ਉਹ ਪਰਮਾਤਮਾ ਦੇ ਹੁਕਮ ਤੇ ਭਾਣੇ ਨੂੰ ਜਾਣਦੇ ਹਨ ਤੇ ਵਿਸ਼ਵਾਸ ਰੱਖਦੇ ਹਨ ਕਿ ਜੋ ਮੇਰੇ ਮਾਲਕ ਨੇ ਕਰਨਾ ਸੋ ਠੀਕ ਹੈ। ਬੇਟਾ, ਗੁਰਮੁਖ ਕਦੇ ਇਕੱਲਾ ਨਹੀਂ ਹੁੰਦਾ। ਇਸ ਦੀ ਪੂਰਬ ਜਨਮ ਦੀ ਭਗਤੀ ਦੇ ਕਾਰਨ ਪ੍ਰਭੂ ਸਤਿਗੁਰੂ ਉਸ ਦੇ ਸਾਥ ਹੈ ਸਦਾ। ਆਪ ਕਿਸੇ ਸਮੇਂ ਵੀ ਅਲੱਗ ਨਾ ਸਮਝੋ, ਤੁਹਾਡੀ ਅੰਤਰ ਆਤਮ ਦੀ ਧਾਰ ਨਾਲ ਸੰਬੰਧਿਤ ਹਾਂ। ਯੁੱਗਾਂ ਦੇ ਲਹਿਣੇਦਾਰ ਆਪ ਦੀ ਪਵਿੱਤਰ ਆਤਮਾ ਨੂੰ ਅਣਡਿੱਠ ਪਿਆਰ। ਆਪ ਦੇ ਪੂਰਬ ਪੂਰਬ ਜਨਮ ਦਾ ਲੇਖ ਅਵਸ਼ਿਆ ਆਪ ਨੂੰ ਮਿਲਣਾ ਹੈ ਅਤੇ ਆਪ ਦੀ ਬਾਲੀ ਬੁੱਧ, ਛੋਟੀ ਅਵਸਥਾ ਦਾ ਉੱਚਾ ਸੁੱਚਾ ਖਿਆਲ, ਜਿਸ ਦੀ ਵਿਸ਼ੇਸ਼ਤਾਈ ਗੁਣ ਭਰਪੂਰ ਹੈ। ਆਪ ਦੀ ਆਤਮਕ ਅੰਤਰ ਵਿਚਾਰ ਦਾ ਲੇਖ ਪੜ੍ਹ ਕੇ ਬਹੁਤ ਖੁਸ਼ੀ ਹੋਈ ਹੈ। ਬੇਟਾ, ਆਪ ਨੂੰ ਕਦੇ ਵੀ ਚਿੰਤਾ ਵਿੱਚ ਨਹੀਂ ਆਉਣ ਦਿਆਂਗੇ। ਹਰ ਪ੍ਰਕਾਰ ਹਰ ਸਮੇਂ ਦਰਸ਼ਨ ਹੁੰਦੇ ਰਹਿਣਗੇ। sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। sohang ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। sohang ਮਹਾਰਾਜ ਸ਼ੇਰ।